ਬਟਾਲਾ ਦੇ ਭੰਡਾਰੀ ਮਹੱਲਾ ਵਿਖੇ ਅੱਜ ਦੇਰ ਸ਼ਾਮ ਸ਼ਿਵ ਸੈਨਾ ਬਾਲ ਠਾਕਰੇ ਦੇ ਸੂਬਾ ਮੀਤ ਪ੍ਰਧਾਨ ਰਮੇਸ਼ ਨਈਅਰ ਤੇ ਦੋ ਨੌਜਵਾਨਾਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ। ਹਮਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ 'ਚ ਇੱਕ ਨੌਜਵਾਨ ਕੋਲ ਦਾਤਰ ਦਿਖਾਈ ਦੇ ਰਿਹਾ ਹੈ, ਜਦ ਕਿ ਦੂਸਰਾ ਨੌਜਵਾਨ ਕਿਸੇ ਵਸਤੂ ਦੇ ਨਾਲ ਸ਼ਿਵ ਸੈਨਾ ਆਗੂ ਤੇ ਹਮਲਾ ਕਰਦਾ ਦਿਖਾਈ ਦੇ ਰਿਹਾ। ਸ਼ਿਵ ਸੈਨਾ ਆਗੂ ਰਮੇਸ਼ ਨਈਅਰ ਨੂੰ ਬਟਾਲਾ ਵਿਖੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ। ਥਾਣਾ ਸਿਟੀ ਦੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਾ ਰਮੇਸ਼ ਨਈਅਰ ਨੇ ਦੱਸਿਆ ਕਿ ਉਹ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਵੱਲ ਨੂੰ ਆ ਰਹੇ ਸਨ ਕਿ ਭੰਡਾਰੀ ਮਹੱਲਾ ਨਜ਼ਦੀਕ ਦੋ ਤੋਂ ਤਿੰਨ ਨੌਜਵਾਨਾਂ ਨੇ ਉਹਨਾਂ ਨੂੰ ਰੋਕ ਕੇ ਉਹਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ। ਉਹਨਾਂ ਨੇ ਦੱਸਿਆ ਕਿ ਇੱਕ ਨੌਜਵਾਨ ਕੋਲ ਤੇਜ਼ਧਾਰ ਹਥਿਆਰ ਸੀ। ਉਧਰ ਥਾਣਾ ਸਿਟੀ ਪੁਲਿਸ ਨੇ ਉਕਤ ਮਾਮਲੇ ਦੇ ਸਬੰਧ 'ਚ ਜਾਂਚ ਸ਼ੁਰੂ ਕਰਤੀ ਹੈ। ਉਧਰ ਇਸ ਘਟਨਾ ਦੀ ਵੀਡੀਓ ਵਾਇਰਲ ਹੁੰਦਿਆਂ ਹੀ ਸ਼ਿਵ ਸੈਨਾ ਵਰਕਰ ਹਸਪਤਾਲ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ। ਦੇਖੋ ਲਾਈਵ ਤਸਵੀਰਾਂ News Punjab ਤੇ।
ਅੱਜ ਸ਼ਾਮ ਭੰਡਾਰੀ ਮਹੱਲੇ ਦੇ ਬਾਹਰ-ਬਾਹਰ ਸੱਤ ਸਵਾ ਸੱਤ ਦੇ ਕਰੀਬ ਮੈਂ ਕਿਸੇ ਕਿਸੇ ਦੇ ਘਰ ਗਿਆ ਸੀ। ਉੱਥੋਂ ਬਾਹਰ ਨਿਕਲਦਿਆਂ ਹੀ ਮੇਰੇ ਤੇ ਦਾਤਰਾਂ ਨਾਲ ਹਮਲਾ ਕਰ ਦਿੱਤਾ ਗਿਆ। ਇੱਕ ਦੇ ਹੱਥ 'ਚ ਦਾਤਰ ਸੀ, ਇੱਕ ਦੇ ਹੱਥ 'ਚ ਖਾਲੀ ਸੀ। ਉਹਨੇ ਮੈਨੂੰ ਜੱਫਾ ਮਾਰਿਆ, ਨਾਲ ਹੀ ਇੱਕ ਹੋਰ ਲੜਕਾ ਸੀ ਜਿਹਦੇ ਹੱਥ 'ਚ ਚਾਕੂ ਸੀ। ਚਲੋ ਪਰਮਾਤਮਾ ਦੀ ਦਇਆ ਨਾਲ, ਰੱਬ ਦੀ ਮਿਹਰ ਨਾਲ ਮੇਰੇ ਤੇ ਬਚਾ ਗਿਆ, ਪਰ ਉਹਨਾਂ ਨੇ ਦਾਤਰ ਮੇਰੇ ਸਿਰ 'ਚ ਮਾਰਨ ਦੀ ਕੋਈ ਬੜੀ ਕੋਸ਼ਿਸ਼ ਕੀਤੀ ਆ ਤੇ ਮੈਂ ਹੱਥ 'ਚ ਫੜ ਲਿਆ, ਜਿਹਦੇ ਕਰਕੇ ਮੇਰੀ ਜਾਨ ਬਚ ਗਈ, ਨਹੀਂ ਤਾਂ ਇਹਨਾਂ ਨੇ ਮੇਰਾ ਪੂਰਾ ਇਰਾਦਾ ਰੱਖਿਆ ਸੀ ਮਾਰਨ ਦਾ। ਕਿਉਂਕਿ ਮੈਂ ਕਾਫੀ ਚਿਰ ਤੋਂ ਪੰਜਾਬ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ, ਕਤਲੋ ਗਾਰਤ, ਫਿਰੌਤੀਆਂ, ਚਿੱਟੇ ਦੀ ਜਿਹੜੀ ਆ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਸੀ ਤੇ ਉਹਦੇ ਖਿਲਾਫ ਮੈਂ ਬੋਲਦਾ ਰਿਹਾ, ਕਾਫੀ ਚਿਰ ਤੋਂ ਬੋਲਣਾ। ਮੈਂ ਇੱਕ ਗੱਲ ਵੀ ਕਹੀ ਪਿੱਛੇ ਜਿਹੇ ਕਿ ਪੰਜਾਬ ਬਿਹਾਰ ਬਣ ਗਿਆ ਤੇ ਬਟਾਲਾ ਉਹਦੀ ਰਾਜਧਾਨੀ ਆ, ਜਿਹਦਾ ਅੱਜ ਸਬੂਤ ਵੇਖ ਲਓ ਕਿ ਮੈਂ ਖੁਦ, ਮੇਰੇ ਤੇ ਅੱਜ ਹਮਲਾ ਹੋਇਆ। ਪੂਰਾ ਮਤਲਬ ਪ੍ਰੀ ਪਲਾਨਡ ਹਮਲਾ ਸੀ, ਕਿਉਂਕਿ ਇਹਨਾਂ ਨੂੰ ਪਤਾ ਸੀ ਮੈਂ ਇੱਥੇ ਬੈਠਾ ਤਾਂ। ਤੇ ਇਹ ਜਿਹੜਾ ਖਮਿਆਜਾ, ਕਿਉਂਕਿ ਬਟਾਲਾ ਪਿੱਛੇ ਜਿਹੇ ਮੈਂ ਬੰਦ ਕਰਾਇਆ, ਉਹ ਵੀ ਬੜੇ ਜ਼ੋਰ ਦੇ ਨਾਲ, ਚਲੋ ਲੋਕਾਂ ਦੇ ਸਹਿਯੋਗ ਨਾਲ ਬੰਦ ਕਰਾਇਆ, ਕੁਝ ਲੋਕਾਂ ਦੀਆਂ ਅੱਖਾਂ 'ਚ ਰੜਕਦਾ ਸੀ, ਜਿਹਦਾ ਰਿਜ਼ਲਟ ਮੈਨੂੰ ਇਹ ਭੁਗਤਣਾ ਪਿਆ ਵਾ। ਇਹ ਇਹ ਸਾਜ਼ਿਸ਼ ਨਾਲ ਕੰਮ ਹੋਇਆ ਸਾਰਾ। ਬੰਦੇ ਤੇ ਮੌਕੇ ਤੇ ਤਿੰਨ ਸੀ ਉਹ, ਤੇ ਬਾਕੀ ਇਹਨਾਂ ਦੇ ਮਗਰ ਮੌਕੇ ਤੇ ਵੀ ਹੋਰ ਬੰਦੇ ਸੀ ਜਿਹੜੇ ਗੈਂਗ ਹੈਗੇ ਸੀ ਜਾਂ ਜਿਹੜੇ ਇਹਨਾਂ ਨਾਲ ਫੋਨ ਦੇ ਉੱਪਰ ਟਾਈ ਅਪ ਸੀ। ਮੈਂ ਕੀ ਕਹਿਣਾ, ਮੈਂ ਤੇ ਉਹ ਗੱਲ ਕਹਿਣੀ, ਹੁਣ ਵੀ ਉਹ ਗੱਲ ਅੱਗੇ ਵੀ ਕਹਿੰਦਾ ਸੀ ਕਿ ਪੰਜਾਬ ਬਿਹਾਰ ਬਣ ਗਿਆ ਤੇ ਬਟਾਲਾ ਉਹਦੀ ਰਾਜਧਾਨੀ ਹੈ, ਜਿਹਦਾ ਸਬੂਤ ਅੱਜ ਤੁਹਾਡੇ ਸਾਹਮਣੇ ਆ। ਤੇ ਅੱਗੋਂ ਤੁਸੀਂ ਆਪ ਵੇਖ ਲਓ ਕਿ ਪੰਜਾਬ ਕਿੱਦਾਂ ਲਗਾਤਾਰ ਲੁੱਟਾਂ ਖੋਹਾਂ, ਬਟਾਲੇ ਸ਼ਹਿਰ ਦੇ ਵਿੱਚ ਕਤਲ ਹੋ ਰਹੇ ਆ।
ਮੈਸੇਜ ਆਇਆ ਵੀ ਐਸਐਚਓ ਸਾਹਿਬ ਨੂੰ ਵੀ ਨਈਅਰ ਨੂੰ ਸੱਟ ਲੱਗੀ ਹੈ ਜੀ। ਮੌਕੇ ਤੇ ਆਏ ਹਾਂ ਤੇ ਵੈਰੀਫਾਈ ਕਰਕੇ ਬਿਆਨ ਲਿਖ ਰਹੇ ਨੇ, ਵੈਰੀਫਾਈ ਕਰਕੇ ਜਿਹੜੀ ਬਣਦੀ ਕਰਕੇ ਕਾਰਵਾਈ ਕਰਕੇ ਤੇ ਦੋਸ਼ੀ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਅਜੇ ਕੋਈ ਪਤਾ ਨਹੀਂ ਲੱਗਾ ਜੀ, ਬਿਆਨ ਮੁਤਾਬਕ ਲਿਖ ਕੇ ਤੇ ਫਿਰ ਬਣਦੀ ਕਾਰਵਾਈ ਕੀਤੀ ਜਾਏਗੀ। ਇਹ ਸਾਡੇ ਹੁਣ ਅਮ, ਇਤਲਾਹ ਮਿਲਣ ਦਾ ਮੌਕੇ ਤੇ ਆਏ ਜੀ ਹਸਪਤਾਲ, ਸਿਵਲ ਹਸਪਤਾਲ ਆਏ।
ਸਰ, ਇੱਕ ਰਮੇਸ਼
ਆ ਸਾਡੇ ਕੋਲ ਨਾ ਟਾਈਮ ਲਗਭਗ ਸੱਤ ਪੰਤਾਲੀ ਤੇ ਪੇਸ਼ੈਂਟ ਆਇਆ ਰਮੇਸ਼ ਕੁਮਾਰ ਸਨ of Shri Ram ਲੁਭਾਇਆ ਤੇ ਇਹਨਾਂ ਦੇ ਮਲਟੀਪਲ ਇੰਜਰੀ ਸੀਗੀਆਂ। ਅਸੀਂ ਇਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਐਮਐਲਆਰ ਕੱਟ ਦਿੱਤੀ ਹੈ ਤੇ ਕੰਸਰਨ ਪੁਲਿਸ ਸਟੇਸ਼ਨ ਨੂੰ ਅਸੀਂ ਇਹਨਾਂ ਦੀ ਐਮਐਲਆਰ ਭੇਜ ਦਿੱਤੀ।
ਕਿੰਨੇ ਕੁ ਵਜੇ ਆਏ ਸੀ?
ਇਹ ਲਗਭਗ ਸਾਡੇ ਕੋਲ ਟਾਈਮ ਸੱਤ ਪੰਤਾਲੀ ਪੀਐਮ ਤੇ ਆਏ ਨੇ ਤੇ ਅਸੀਂ ਉਹਨਾਂ ਨੂੰ ਬਣਦੀ ਉਹਨਾਂ ਦੀ ਫਸਟ ਏਡ ਦੇ ਕੇ ਐਡਮਿਟ ਕਰ ਲਿਆ ਹੈ ਤੇ ਪੇਸ਼ੈਂਟ ਦੀ ਐਮਐਲਆਰ ਕੱਟ ਕੇ ਪੁਲਿਸ ਸਟੇਸ਼ਨ ਭੇਜ ਦਿੱਤੀ।
ਕੰਡੀਸ਼ਨ ਕਿਸ ਤਰ੍ਹਾਂ ਹੈ?
ਪੇਸ਼ੈਂਟ ਸਟੇਬਲ ਹੈ ਇਸ ਵੇਲੇ ਤੇ ਐਡਮਿਟ।